ਉਹ ਬੀਬੀ, ਇੱਥੇ ਪਾਕਿਸਤਾਨ ਇੰਡੀਆ ਦੀ ਜੰਗ ਹੋਣ ਦੀ ਤਿਆਰੀ ਆ, ਤੈਨੂੰ ਸੁਣਵਾਈ ਨਹੀਂ। ਜਦੋਂ ਸਾਡੇ ਕੋਲ ਫਰੀ ਹੋਏ, ਆਪੇ ਤੁਹਾਨੂੰ ਬੁਲਾ ਲੈਣਾ।
ਤੁਸੀਂ ਕੀਤਾ ਨਹੀਂ। ਸਾਨੂੰ ਤਾਂ ਸ਼ਰਮ ਵੀਰ ਮੇਰਿਆ ਇੰਨੀ ਕੁ ਆਉਂਦੀ ਆ ਨਾ ਗੱਲਾਂ ਦੀ ਹੈ ਨਾ, ਤੇ ਕੋਈ ਹਿਸਾਬ ਨਹੀਂ ਵੀ ਇਹ ਕਿਹੜੇ ਕੰਮ ਤੀਵੀਆਂ ਕਰਦੀਆਂ।
ਕਹਿੰਦੀ ਕਹਿੰਦੀ ਵੀ ਤੂੰ ਆਪਣੀ ਘਰ ਵਾਲੀ ਨੂੰ ਛੱਡ, ਤੇ ਮੈਂ ਆਪਣੀ ਘਰ ਵਾਲੀ ਨਾਲ ਲੜ ਪਿਆ। ਉਹ ਘਰ ਵਾਲੀ ਮੇਰੀ ਸਾਡੇ ਘਰੇ ਰਹਿੰਦੀ ਸੀਗੀ ਜਦੋਂ ਇਹ ਮੇਰੇ ਕੋਲ ਦੁਬਈ 'ਚ ਸੀਗੀ। ਮੈਂ ਆਪਣੀ ਘਰ ਵਾਲੀ ਨਾਲ ਲੜ ਕੇ ਆਪਣੀ ਘਰ ਵਾਲੀ ਘਰੋਂ ਭਜਾਈ ਇਹਦੇ ਮਗਰ ਲੱਗ ਕੇ ਜੀ। ਉਹਦੇ ਨਾਲ ਮੇਰਾ ਡਿਵੋਰਸ ਹੋਇਆ ਤੇ ਮੈਂ
ਉਹ ਨਹੀਂ ਜੀ ਲੈ ਕੇ ਆਇਆ, ਉਹ ਮਗਰ ਗਈ ਸੀ ਉਹਦੇ ਦੁਬਈ ਵਿੱਚ।
ਉਹ ਉਂਗਲ ਥੋੜੀ ਫੜ ਕੇ ਚਲ ਗਈ ਉਹ।
ਉਹ ਭਰਾ ਮੇਰਿਆ, ਉਹ ਦੁਬਈ 'ਚ ਗਈ ਆ, ਉਹਦੇ ਮਗਰ ਗਈ ਆ।
ਕੋਈ ਗੱਲ ਨੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਰਖਾਸਤ।
ਉਹ ਜੀ ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ ਇਹ ਇਹਨਾਂ ਦੀ ਕਿਹੜੀ ਗੱਲ ਆ, ਕਿਹੜੀ ਨਹੀਂ ਗੱਲ, ਵੀ ਇਹ ਕਿਉਂ ਉਹਦੇ ਮਗਰ ਫਿਰਦੇ ਆ। ਤਾਂ ਉਹਦੇ ਮਗਰ ਜਿੱਦਾਂ ਇਹ- ਇਸ ਜਨਾਨੀ ਨੂੰ ਪਤਾ ਸਾਰਾ, ਨੀਰਜਾ ਰਾਣੀ ਨੂੰ ਸਾਰਾ ਹੀ ਪਤਾ ਵੀ ਕਿੱਥੇ ਹੈਗਾ ਉਹ, ਕਿੱਥੇ ਨਹੀਂ, ਤੇ ਇਹ ਉਹਨੂੰ ਆਪ ਟੋਲੇ ਉਹਨੂੰ, ਸਾਡੇ ਤੇ ਕੋਈ ਪਰਚੇ ਕਰਾਉਣ ਦਾ ਕੰਮ ਨਹੀਂ ਇਹਦਾ।
ਇਹ
ਬਾਈ ਦੇ ਵਿੱਚ ਮੈਂ ਇੰਡੀਆ ਆਇਆ ਸੀਗਾ। ਦੋ ਹਜ਼ਾਰ ਬਾਈ ਦੇ ਵਿੱਚ ਇੰਡੀਆ ਆ ਕੇ ਇਹ ਮੈਨੂੰ ਮਿਲੀ ਆ ਤੇ ਆਪਾਂ ਘੁੰਮਦੇ ਵੀ ਰਹੇ ਆ ਜੀ, ਵੀ ਜਿੱਦਾਂ ਕਦੀ ਕਿਤੇ ਜਾਣਾ, ਕਦੀ ਕਿਤੇ ਜਾਣਾ, ਤੇ ਮੈਂ ਇਹਨੂੰ ਲੈ ਕੇ ਵੀ ਜਾਂਦਾ ਰਿਹਾ।
ਹੂੰ ਉਹਨੇ ਨਹੀਂ ਕਦੇ ਇਹਨੂੰ ਕਿਹਾ ਵੀ ਤੂੰ ਬਾਹਰ ਤੁਰੀ ਫਿਰਦੀ?
ਨਹੀਂ ਜੀ, ਉਹਨੇ ਵੀ ਰੱਸਾ ਹੀ ਲਪੇਟਿਆ ਆਇਆ ਸੀ ਇਹਦਾ। ਇਹਦਾ ਮੁੰਡਾ ਆ, ਉਹ ਮੁੰਡਾ ਵੀ ਬਸ ਠੀਕ ਠਾਕ ਆ ਹੁਣ। ਪੰਦਰਾਂ ਸੋਲਾਂ ਸਾਲਾਂ ਦਾ ਮੁੰਡਾ ਜਨਾਨੀ ਛੱਡ ਕੇ ਹੋਰ ਬੰਦਾ ਕਰ ਲਵੇ, ਉਹਨੂੰ ਕੋਈ ਕਬਰ ਨਹੀਂ ਲੱਭੀ।
ਹੂੰ ਦਿੱਤੀ ਆ?
ਹਾਂਜੀ, ਦਰਖਾਸਤ ਦਿੱਤੀ ਆ।
ਕਿੱਥੇ ਜੀ?
ਨੂਰ ਮਹਿਲ ਦਿੱਤੀ ਆ ਦਰਖਾਸਤ। ਅਸੀਂ ਸੱਤ ਅੱਠ ਗੇੜੇ ਮਾਰ ਹਟੇ ਆ। ਅਮਰੀਕ ਆ ਉਹ ਏਐਸਆਈ, ਉਹ ਸਾਡੀ ਕੋਈ ਸੁਣਦਾ ਨਹੀਂ। ਕੱਲ ਮੈਂ ਛੇ ਵਾਰੀ ਉਹਨੂੰ ਫੋਨ ਕੀਤਾ ਤਾਂ ਨਹੀਂ ਉਹਨੇ ਚੱਕਿਆ, ਪਰਸੋਂ ਚਾਰ ਵਾਰੀ ਕੀਤਾ ਤਾਂ ਨਹੀਂ ਚੱਕਿਆ। ਚੌਥ ਮੈਂ ਇੱਥੇ ਆਈ ਆ ਨੂਰ ਮਹਿਲ, ਤਾਂ ਉਹ ਕਹਿੰਦਾ ਤੁਸੀਂ ਬਹਿ ਜਾਓ, ਮੈਂ ਘੰਟੇ ਤੱਕ ਨਾ ਆਇਆ। ਘੰਟਾ ਦੇਖ, ਦੋ ਘੰਟੇ ਦੇਖ, ਮੈਂ ਚਾਰ
ਜੀ ਅਹ, ਤੁਹਾਡਾ ਇੱਕ ਤਾਂ ਆਪਣਾ ਨਾਮ ਦੱਸੋ ਜੀ, ਦੂਜਾ ਸਾਨੂੰ ਇਹ ਦੱਸੋ ਵੀ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਬਲਵੀਰ ਕੌਰ ਆ, ਪਿੰਡ ਮੇਰਾ ਫਾਸਲਾ ਆ।
ਠੀਕ ਹੈ ਜੀ, ਤੇ ਕੀ ਕੀ ਮਸਲਾ ਹੈਗਾ? ਤੁਸੀਂ ਅੱਜ ਮੀਡੀਆ ਦੇ ਰੂਬਰੂ ਹੋ ਰਹੇ ਹੋ, ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਗੱਲ ਆ?
ਇਹ ਜੀ ਨੀਰਜਾ ਰਾਣੀ ਆ, ਇਹ ਮੁੰਡੇ ਮੁੰਡੇ ਨਾਲ ਦੋ ਹਜ਼ਾਰ ਇੱਕੀ ਤੋਂ ਰਲੀ ਸੀ, ਉਦਣ ਦੀ ਇਹ ਕਮਾਈ ਖਾਂਦੀ ਆ। ਇਹ ਹੈਗੀ ਆ ਅਸ਼ੋਕ ਕੁਮਾਰ ਦੀ ਤੀਵੀਂ ਆ, ਫਾਸਲੇ ਤੇ ਰਹਿਣ ਵਾਲੀ ਆ।
ਹੂੰ ਹੂੰ
ਚਾਰ ਪੰਜ ਸਾਲ ਦੀ ਇਹਦੀ ਗੱਲ ਚੱਲਦੀ ਸੀ। ਤੇਈ ਤੇਈ ਜਾਂ ਦੂਜੇ ਨੂੰ ਚਲੇ ਗਈ ਇਹ, ਤੇਈ ਨੂੰ ਡਬਈ ਗਈ ਆ ਉਹਦੇ ਮਗਰ ਮੁੰਡੇ ਦੇ।
ਕਿਹੜੇ ਮੁੰਡੇ ਦੇ ਜੀ?
ਇਹ ਸੁਰਿੰਦਰ ਦੇ ਮਗਰ ਗਈ ਆ ਜੀ ਡਬਈ ਨੂੰ।
ਸੁਰਿੰਦਰ ਕੌਣ ਆ?
ਸੁਰਿੰਦਰ ਮੇਰਾ ਮੁੰਡਾ ਆ।
ਅੱਛਾ, ਤੁਹਾਡਾ ਮੁੰਡਾ ਆ।
ਹਾਂਜੀ, ਇਹ
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਜਨਾਨੀ ਆ ਤੁਹਾਡੇ ਮੁੰਡੇ ਨਾਲ ਰਹਿੰਦੀ ਸੀ?
ਹਾਂਜੀ, ਮੇਰੇ ਮੁੰਡੇ ਨਾਲ ਰਹਿੰਦੀ ਸੀ।
ਕਿੰਨੇ ਸਾਲਾਂ ਤੋਂ ਜੀ?
ਇਹ ਇੱਕੀ ਤੋਂ ਲੱਗੀ ਆ ਉਹਦੇ ਨਾਲ, ਤੇ ਮੈਂ ਦੋ ਹਜ਼ਾਰ ਤੇਈ ਵਿੱਚ ਮੁੰਡਾ ਵਿਆਹਿਆ, ਇਹਨੂੰ ਉਹ ਤਲਾਕ ਕਰਾਇਆ, ਤੇ ਹੁਣ ਇਹ ਆਪ ਗਈ ਉਹਦੇ ਮਗਰ ਡਬਈ।
ਹੂੰ ਹੂੰ। ਹੂੰ ਹੂੰ
ਡਬਈ ਜਾ ਕੇ ਉਹਨੂੰ ਖਾ ਪੀ ਕੇ ਫੇਰ ਸਾਢੇ ਅੱਠ ਮਹੀਨੇ ਆ ਕੇ ਸਾਡੇ ਘਰੇ ਰਹੀ ਆ।
ਹੂੰ
ਮੁੰਡਾ ਆਇਆ ਬਾਰ੍ਹਵੇਂ ਮਹੀਨੇ ਦੀ ਇਕੱਤੀ ਤਰੀਕ ਨੂੰ।
ਪਿਛਲੇ ਸਾਲ?
ਇਹ ਹਾਂਜੀ, ਪਿਛਲੇ ਸਾਲ।
ਹੂੰ।
ਮੁੰਡਾ ਬਾਰ੍ਹਵੇਂ ਮਹੀਨੇ ਦੀ ਇਕੱਤੀ ਤਰੀਕ ਨੂੰ ਆਇਆ, ਇਹ ਲੈ ਕੇ ਮੁੰਡਾ ਮੇਰੇ ਇਹਨੂੰ ਮੱਥੇ ਨਹੀਂ ਲੱਗਣ ਦਿੱਤਾ।
ਹੂੰ
ਮੁੰਡੇ ਨੂੰ ਲੈ ਕੇ ਬਾਹਰ-ਬਾਹਰ ਫਿਰਦੀ ਰਹੀ ਆ।
ਇੱਕ ਮਹੀਨਾ ਇਹ ਸੂਰਜੀ ਰਹੀ ਆ ਮੁੰਡੇ ਨੂੰ ਲੈ ਕੇ, ਮੁੰਡੇ ਦੇ ਨਾਨਕੀ, ਤੇ ਦੂਜੀ ਵਾਰੀ ਇਹ ਚਲ ਗਈ ਉਹਨੂੰ ਲੈ ਕੇ ਚੰਡੀਗੜ੍ਹ।
ਹੂੰ। ਹੂੰ। ਹੂੰ।
ਮੈਂ ਘਰੇ ਨਹੀਂ ਕਹਿੰਦੀ ਜਾਣਾ।
ਠੀਕ ਹੈ।
ਤੇ ਉੱਥੋਂ ਚੰਡੀਗੜ੍ਹੋਂ ਫੇਰ ਇਹ ਆਪਣੇ ਪੇਕੀ ਚਲ ਗਈ ਆ।
ਹੂੰ।
ਜਾਂ ਇਹ ਸਾ- ਮੇਰੀ ਨੂੰਹ ਲਿਆ ਕੇ ਦੇਵੇ, ਜਾਂ ਇਹ ਆਪ ਆਵੇ, ਤੇ ਜਾਂ ਫਿਰ ਮੇਰਾ ਜਿਹੜਾ ਮੁੰਡੇ ਦਾ ਇਹਨੇ ਸੱਤ ਲੱਖ ਰੁਪਈਆ ਖਾਦਾ ਉਹ ਦੇਵੇ।
ਠੀਕ ਹੈ।
ਹਾਂਜੀ।
ਸੱਤ ਲੱਖ ਕਦੋਂ ਖਾਦਾ ਜੀ?
ਸੱਤ ਲੱਖ ਜੀ ਇਹ ਇੱਧਰ ਮੰਗਵਾਉਂਦੀ ਵੀ ਰਹੀ ਆ, ਨਾਲ ਜਾ ਕੇ ਖਾਦੇ ਆ।
ਤੁਹਾਡਾ ਮੁੰਡਾ ਭੇਜਦਾ ਹੁੰਦਾ ਸੀ?
ਹਾਂਜੀ, ਮੇਰਾ ਮੁੰਡਾ ਭੇਜਦਾ ਸੀ, ਸਾਡੇ ਕੋਲ ਸਾਰੀਆਂ ਰਸੀਦਾਂ ਆ।
ਅੱਛਾ।
ਹਾਂਜੀ, ਇਹਦੀਆਂ ਭੈਣਾਂ ਆ ਦੋ ਡਬਈ ਵਿੱਚ, ਉਹਨੇ ਵੀ ਉੱਥੇ ਪੈਸੇ ਲਏ ਹੋਆ।
ਹੂੰ।
ਤੇ ਹੋਰ ਇਹ ਸਾਡਾ ਇਨਸਾਫ ਹੋਣਾ ਚਾਹੀਦਾ।
ਤੁਹਾਨੂੰ ਪੈਸੇ ਇਹ
ਤੇ ਇਹ ਇਹ ਇਹਨਾਂ ਦੀ ਹੋਈ ਆ ਲੜਾਈ ਫੋਨਾਂ ਤੇ, ਤਾਂ ਇਹਨੀ ਸਾਡੇ ਆ ਇਹਦੇ ਭਰਾ ਇੱਕ ਵਿਪਨ, ਇੱਕ ਬਿੱਲਾ, ਤੇ ਇਹ ਚਾਰ ਪੰਜ ਜਾਣੇ ਹੋਰ ਸੀ। ਇਹਨੀ ਆ ਕੇ ਸਾਡੀ ਗਰਿੱਲ ਭੰਨੀ ਆ ਤੇ ਸਾਡੇ ਇਹ ਕਹਿੰਦੇ ਸੀ ਬਾਹਰ ਨਿਕਲੋ, ਛਿੰਦੂ ਬਾਹਰ ਕੱਢੋ, ਤੇ ਇਹਨੇ ਸਾਡੇ ਨਾਲ ਬਹੁਤ ਧੱਕੇਸ਼ਾਹੀ ਕੀਤੀ ਆ।
ਹੂੰ।
ਸਾਡੇ ਅੰਦਰ ਕੋਈ ਬੰਦਾ ਨਾ ਸੀ, ਜੇ ਸਾਡੇ ਸਾਡੇ ਆਲੇ ਦੁਆਲੇ ਵੀ ਕੋਈ ਬੰਦਾ ਨਹੀਂ ਰਹਿੰਦਾ। ਇੱਕ ਦਿਨ ਇਹ ਜਿਹੜਾ ਬਿੱਲਾ ਆ ਉਹ ਕਿਸੇ ਹੋਰ ਬੰਦੇ ਨੂੰ ਲੈ ਕੇ ਖੂਹ ਤੇ ਗਿਆ, ਕਹਿੰਦਾ ਛਿੰਦੂ ਕਿੱਥੇ ਆ? ਮੈਂ ਕਿਹਾ ਮੈਨੂੰ ਕੋਈ ਪਤਾ ਨਹੀਂ ਛਿੰਦੂ ਦਾ ਕਿੱਥੇ ਆ। ਤੇ ਫੇਰ ਇਹਨੇ ਮੇਰੇ ਤੇ ਪਰਚਾ ਕਰਾਇਆ।
ਹੂੰ।
ਤਾਂ ਉਦਣ ਵੀ ਇਹ ਜਾਣੀ ਕਿ ਸਾਡੇ ਖੂਹ ਤੇ ਬੰਦੇ ਜ਼ਿਆਦਾ ਹੀ ਹੁੰਦੇ ਕਰਕੇ ਤੇ ਇਹਨੇ ਮੈਨੂੰ ਹੱਥ ਨਹੀਂ ਪਾਇਆ, ਇਹ ਗਿਆ ਮੈਨੂੰ ਕੁੱਟਮਾਰ ਕਰਨ ਗਿਆ ਸੀ।
ਨਹੀਂ, ਅਹ, ਪਰਚਾ ਜੀ ਤੁਹਾਡੇ ਤੇ ਕਾਹਦਾ ਪਵਾਇਆ ਜੀ?
ਮੇਰੇ ਤੇ ਪਰਚਾ ਪਵਾਇਆ ਜੀ, ਕਹਿੰਦੇ ਇਹ ਆਪਣੇ ਮੁੰਡੇ ਦੇ ਨਾਲ ਸਹਿਮਤ ਆ, ਮੁੰਡਾ ਇਹਦਾ ਲੜਾਈ ਸਾਡੇ ਨਾਲ ਕਰਦਾ ਆ ਤੇ ਲੜਾਈ ਕਰਕੇ ਉਹ ਪਤਾ ਨਹੀਂ ਹੁਣ ਕਿ- ਲੁਕ ਗਿਆ, ਇਹਨੇ ਲਕੋਤਾ ਕਹਿੰਦੇ, ਤੇ ਇਹਦੇ ਤੇ ਪਰਚਾ ਹੋਣਾ ਚਾਹੀਦਾ। ਮੇਰੇ ਤੇ ਦੱਸੋ, ਗਈ ਇਹ ਸੀ ਮੁੰਡੇ ਦੇ ਮਗਰ ਡਬਈ ਨੂੰ, ਇਹ ਮੁੰਡੇ ਦੇ ਨਾਲ ਜਾਰੀ ਕਰਕੇ ਗਈ ਸੀ, ਇਹ ਰੱਖੜੀ ਬੰਨਣ ਤਾਂ ਨਾ ਸੀ ਗਈ ਮੇਰੇ ਮੁੰਡੇ ਦੇ।
ਹੂੰ।
ਇਹ ਮੈਨੂੰ ਸਬੂਤ ਹੋਣੇ ਚਾਹੀਦੇ ਆ ਸਾਰੇ, ਮੇਰੀ ਸੁਣਵਾਈ ਹੋਣੀ ਚਾਹੀਦੀ ਆ।
ਜਿੱਦਾਂ ਮਾਤਾ ਜੀ, ਜਦੋਂ ਤੁਹਾਡੇ ਮੁੰਡੇ ਨਾਲ ਇਹ ਜਨਾਨੀ ਰਹਿੰਦੀ ਸੀ, ਤੁਸੀਂ ਉਦੋਂ ਨਹੀਂ ਕਿਹਾ ਆਪਣੇ ਮੁੰਡੇ ਤੋਂ ਵੀ
ਨਾ ਜੀ ਨਾ, ਸਾਨੂੰ ਪਤਾ ਹੀ ਨਹੀਂ ਮੁੰਡਾ ਸਾਡਾ ਡਬਈ ਆ, ਡਬਈ ਤੋਂ ਹੁਣ ਸਾਨੂੰ ਕੀ ਪਤਾ ਕੀ ਕਰਦਾ। ਸਾਨੂੰ ਤਾਂ ਸਾਡੇ ਘਰੇ ਆ ਗਏ ਤਾਂ ਪਤਾ ਲੱਗਾ ਵੀ ਇਹ ਆਹ ਚੱਕਰ ਚੱਲਦਾ ਵੀ ਤਲਾਕ ਸਾਡੇ ਮੁੰਡੇ ਦਾ ਕਿਉਂ ਹੋਇਆ।
ਅੱਛਾ।
ਹਾਂਜੀ।
ਤੁਹਾਡੇ ਘਰੇ ਵੀ ਰਹੀ ਹੈ ਇੱਥੇ ਆ ਕੇ?
ਸਾਢੇ ਅੱਠ ਮਹੀਨੇ ਸਾਡੇ ਘਰੇ ਰਹੀ ਆ ਇਹ। ਦੋ ਹਜ਼ਾਰ ਚੌਵੀ ਨੂੰ ਪੰਦਰਾਂ ਪੰਜ ਚੌ- ਵਿਸਾਖੀ ਪੰਦਰਾਂ ਤਰੀਕ ਨੂੰ ਆਈ ਆ, ਚੌਥੇ ਮਹੀਨੇ ਦੇ ਨੂੰ ਇਹ ਸਾਡੇ ਘਰੇ, ਤੇ ਇਹ ਹੁਣ ਬਾਰ੍ਹਵੇਂ ਮਹੀਨੇ ਦੀ ਇਕੱਤੀ ਤਰੀਕ ਨੂੰ ਗਈ ਆ।
ਹੂੰ। ਠੀਕ ਆ।
ਹਾਂਜੀ।
ਤੇ ਹੁਣ ਫਿਰ ਵਿਗੜ ਕਾਹਤੇ ਗਈ ਤੁਹਾਡੇ ਮੁੰਡੇ ਦਾ?
ਇਹ ਜੀ ਪਤਾ ਨਹੀਂ ਹੁਣ ਕਾਹਤੇ ਵਿਗੜ ਗਈ, ਕਾਹਤੇ ਨਹੀਂ ਵਿਗੜ ਗਈ, ਇਹ ਕੁਛ ਨਹੀਂ ਇਹਨਾਂ ਦਾ ਪਤਾ। ਇਹ ਜਾਂ ਇਹ ਜਾਣੇ ਜਾਂ ਮੁੰਡਾ ਜਾਣੇ ਵੀ ਕਾਹਤੇ ਵਿਗੜ ਗਈ, ਕਾਹਤੇ ਨਹੀਂ। ਸਾਡਾ ਇਹਨਾਂ ਗੱਲਾਂ ਦੇ ਵਿੱਚ ਕੀ ਕਸੂਰ ਆ, ਸਾਡੇ ਤੇ ਕਿਉਂ ਇਹ ਪਰਚੇ ਕਰਾਉਂਦੀ ਆ?
ਹੂੰ।
ਸਾਨੂੰ ਤਾਂ ਕਿਸੇ ਗੱਲ ਦਾ ਵੀ ਪਤਾ ਨਹੀਂ।
ਅੱਛਾ ਜੀ, ਅਹ ਮਾਤਾ ਜੀ ਦੱਸੋ, ਤੁਸੀਂ ਕਹਿੰਦੇ ਵੀ ਤੁਹਾਡੇ ਤੇ ਪਰਚਾ ਕਰਾਤਾ ਉਹਨੇ।
ਹਾਂਜੀ।
ਪਰਚਾ ਕਰਾਇਆ ਕਿਸ ਚੀਜ਼ ਦਾ? ਮਤਲਬ ਤੁਸੀਂ ਅਹ, ਕੀ ਗੱਲਬਾਤ ਹੋਈ ਸੀਗੀ?
ਕਰਾਇਆ ਜੀ, ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੋਊਗੀ।
ਲੜਾਈ ਹੋ ਗਈ ਤੁਹਾਡੇ ਮੁੰਡੇ ਦੀ ਤੇ ਜਨਾਨੀ ਦੀ?
ਹਾਂਜੀ, ਜਨਾਨੀ ਦੀ।
ਪਰਚਾ- ਤੁਹਾਡੇ ਤੇ ਪਰਚਾ ਫੇਰ ਕਾਹਦਾ ਹੋਇਆ?
ਸਾਡਾ ਇਸ ਗੱਲ ਵਿੱਚ ਕੋਈ ਰੌਲਾ ਨਹੀਂ। ਸਾਡੇ ਤੇ ਪਰਚਾ ਇਹ ਕਰਾਇਆ ਵੀ ਇਹ ਆਪਣੇ ਮੁੰਡੇ ਦੇ ਨਾਲ ਸਹਿਮਤ ਆ, ਇਹਦਾ ਮੁੰਡਾ ਸਹਿਮਤ ਇਹਨਾਂ ਹੋ ਕੇ ਸਾਡੇ ਮੇਰੇ ਨਾਲ ਲੜਦਾ ਆ।
ਹੂੰ। ਲੜਾਈ ਕਰਦਾ?
ਹਾਂਜੀ।
ਠੀਕ ਹੈ, ਤੇ ਤੁਹਾਡੀ ਫੇਰ ਆਪਣੇ ਮੁੰਡੇ ਨਾਲ ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ?
ਨਹੀਂ ਜੀ, ਮੇਰਾ ਮੁੰਡਾ ਬਾਹਰ ਚਲੇ ਗਿਆ।
ਅੱਛਾ।
ਹਾਂਜੀ, ਉਹ ਵੀ ਇਹਨੂੰ ਪਤਾ, ਚੰਡੀਗੜ੍ਹ ਵੀ ਇਹਨੂੰ ਪਤਾ ਵੀ ਉਹ ਮੁੰਡਾ ਕਿੱਥੇ ਰਹਿੰਦਾ, ਤਾਂ ਦੁਬਈ ਵੀ ਇਹਨੂੰ ਪਤਾ ਕਿੱਥੇ ਰਹਿੰਦਾ। ਮੇਰੇ ਨਾਲ ਇਹਨੂੰ ਕੋਈ ਗੱਲ ਕਰਨੇ ਦਾ ਫਾਇਦਾ ਨਹੀਂ, ਜਾਂ ਪੁਲਿਸ ਲੈ ਕੇ ਦੁਬਈ ਚਲੇ ਜਾਵੇ ਜਾਂ ਪੁਲਿਸ ਲੈ ਕੇ ਚੰਡੀਗੜ੍ਹ ਚਲੇ ਜਾਵੇ, ਜਿੱਥੇ ਇਹਨੂੰ ਲੱਭਦਾ ਲੱਭ ਲਵੇ।
ਤੇ ਤੁਸੀਂ ਕਹਿੰਦੇ ਵੀ ਉਹਦੇ ਫੈਮਿਲੀ ਮੈਂਬਰ ਆਏ ਸੀ, ਤੁਹਾਡੇ ਘਰੇ ਹਮਲਾ ਕੀਤਾ ਸੀ, ਉਹ ਕਦੋਂ ਦੀ ਗੱਲ ਆ?
ਉਹ ਹੈਗੀ ਜੀ ਚੌਵੀ ਦੀ ਆ, ਚੌਵੀ ਤਰੀਕ ਦੀ।
ਚੌਵੀ ਮਾਰਚ ਦੀ?
ਹਾਂਜੀ।
ਤੇ ਚੌਵੀ
ਚੌਵੀ ਮਾਰਚ, ਆਹ ਜਿਹੜਾ ਪਿੱਛੇ ਮਹੀਨਾ ਲੰਘ ਕੇ ਗਿਆ, ਚੌਵੀ ਤਰੀਕ ਦੀ ਗੱਲ।
ਅਪ੍ਰੈਲ ਅਪ੍ਰੈਲ ਨਿਕਲ ਗਿਆ, ਚੌਥਾ ਮਹੀਨਾ ਲੰਘ ਕੇ ਗਿਆ।
ਹਾਂਜੀ।
ਠੀਕ, ਕੀ ਕੀ ਉਸ ਦਿਨ ਕੀ ਹੋਇਆ ਸੀ? ਕਿਉਂ ਨਾ ਕਿਉਂ ਉਹ ਤੁਹਾਡੇ ਘਰੇ ਆਏ ਸੀ?
ਉਹ ਜੀ ਇਹ ਤਾਂ ਹੁਣ ਇਹਨਾਂ ਨੂੰ ਪਤਾ ਹੋਊਗਾ ਇਹ ਇਹਨਾਂ ਦੀ ਕਿਹੜੀ ਗੱਲ ਆ, ਕਿਹੜੀ ਨਹੀਂ ਗੱਲ, ਵੀ ਇਹ ਕਿਉਂ ਉਹਦੇ ਮਗਰ ਫਿਰਦੇ ਆ। ਤਾਂ ਉਹਦੇ ਮਗਰ ਜਿੱਦਾਂ ਇਹ- ਇਸ ਜਨਾਨੀ ਨੂੰ ਪਤਾ ਸਾਰਾ, ਨੀਰਜਾ ਰਾਣੀ ਨੂੰ ਸਾਰਾ ਹੀ ਪਤਾ ਵੀ ਕਿੱਥੇ ਹੈਗਾ ਉਹ, ਕਿੱਥੇ ਨਹੀਂ, ਤੇ ਇਹ ਉਹਨੂੰ ਆਪ ਟੋਲੇ ਉਹਨੂੰ, ਸਾਡੇ ਤੇ ਕੋਈ ਪਰਚੇ ਕਰਾਉਣ ਦਾ ਕੰਮ ਨਹੀਂ ਇਹਦਾ।
ਇਹ ਬੀਬੀ ਹੁਣ ਕਿੱਥੇ ਰਹਿੰਦੀ ਆ, ਨੀਰਜਾ ਰਾਣੀ ਜੀ?
ਨੀਰਜਾ ਰਾਣੀ ਅੱਟੀ ਰਹਿੰਦੀ ਆ।
ਠੀਕ ਹੈ, ਅੱਟੀ ਇਹਦਾ ਕੀ ਰਿਸ਼ਤੇਦਾਰੀ ਆ?
ਅੱਟੀ ਇਹਦੇ ਪੇਕੇ ਆ।
ਠੀਕ ਹੈ, ਆਪਣੇ ਪੇਕਿਆਂ ਦੇ ਰਹਿੰਦੀ ਆ।
ਹਾਂਜੀ, ਪਾਸਲੇ ਇਹਦੇ ਸਹੁਰੇ ਸੀ।
ਪਾਸਲੇ ਸਹੁਰੇ ਸੀ, ਤੁਹਾਡਾ ਪਿੰਡ ਵੀ ਪਾਸਲਾ ਹੀ ਆ?
ਹਾਂਜੀ, ਸਾਡਾ ਪਿੰਡ ਵੀ ਪਾਸਲਾ।
ਠੀਕ ਹੈ, ਤੇ ਜਿਹੜਾ ਇਹਦਾ ਸਹੁਰੇ ਪਰਿਵਾਰ ਸੀ, ਇਹਦਾ ਘਰ ਵਾਲਾ ਸੀ, ਉਹਨੇ ਨਹੀਂ ਕਦੇ ਇਹਨੂੰ ਕਿਹਾ ਵੀ ਤੂੰ ਬਾਹਰ ਤੁਰੀ ਫਿਰਦੀ?
ਹਾਂਜੀ। ਨਹੀਂ ਜੀ, ਉਹਨੇ ਵੀ ਰੱਸਾ ਹੀ ਲਪੇਟਿਆ ਆਇਆ ਸੀ ਇਹਦਾ। ਇਹਦਾ ਮੁੰਡਾ ਆ, ਉਹ ਮੁੰਡਾ ਵੀ ਬਸ ਠੀਕ ਠਾਕ ਆ ਹੁਣ, ਪੰਦਰਾਂ ਸੋਲਾਂ ਸਾਲਾਂ ਦਾ ਮੁੰਡਾ ਜਨਾਨੀ ਛੱਡ ਕੇ ਹੋਰ ਬੰਦਾ ਕਰ ਲਵੇ, ਉਹਨੂੰ ਕੋਈ ਕਬਰ ਨਹੀਂ ਲੱਭੀ।
ਹੂੰ।
ਉਹਨੂੰ ਮਰ ਜਾਣਾ ਚਾਹੀਦਾ ਉਸ ਜਨਾਨੀ ਨੂੰ।
ਠੀਕ ਹੈ।
ਜਿਹੜਾ ਉਹਦਾ ਅੱਜ ਮੁੰਡਾ ਵਿਆਹੁਣ ਵਾਲਾ ਸੀ, ਉਹ ਆਪ ਵਿਆਹ ਕਰਾਉਂਦੀ ਆ।
ਹੂੰ।
ਕਿੱਥੇ ਦੀ ਉਹ ਗੁਰਦਾਰ ਤੀਵੀਂ ਆ? ਕਿਹੜੀ ਅਕਲ ਆ ਉਸ ਦੀ?
ਤੇ ਇਸ ਜਦੋਂ ਦਾ ਤੁਹਾਡਾ ਇਹ ਚੱਲਦਾ ਹੈਗਾ ਦਰਖਾਸਤਾਂ ਦਾ ਮੁੱਦਾ, ਕਦੇ ਪੰਚਾਇਤ ਵਿੱਚ ਕੋਈ ਗੱਲਬਾਤ ਹੋਈ?
ਨਹੀਂ ਜੀ, ਪੰਚਾਇਤ ਵਿੱਚ ਤਾਂ ਸਾਡੇ ਉਹ ਜਿੱਦਣ ਇਹਨੇ ਮੇਰੇ ਤੇ ਪਰਚਾ ਕਰਾਇਆ, ਉਦਣ ਅਸੀਂ ਤਾਂ ਸਰਪੰਚ ਸਰਪੰਚ ਨੂੰ ਵੀ ਪੁਲਿਸ ਹੀ ਪੁਲਿਸ ਨੇ ਦੱਸਿਆ ਸੀ ਤੇ ਸਰਪੰਚ ਨੇ ਹੀ ਮੇਰੀ ਗਵਾਹੀ ਪਾਈ ਆ।
ਹੂੰ।
ਉਹੀ ਮੈਨੂੰ ਲੈ ਕੇ ਆਇਆ।
ਹੂੰ।
ਤੇ ਹੋਰ ਸਾ- ਅਸੀਂ ਕਦੇ ਨਹੀਂ ਕੁਛ ਵੀ ਸਰਪੰਚ ਨੂੰ ਨਾ ਕਿਸੇ ਨੂੰ ਕੁ- ਅਸੀਂ ਕੁਛ ਕੀਤਾ ਨਹੀਂ। ਸਾਨੂੰ ਤਾਂ ਸ਼ਰਮ ਵੀਰ ਮੇਰਿਆ ਇੰਨੀ ਕੁ ਆਉਂਦੀ ਆ ਨਾ ਗੱਲਾਂ ਦੀ ਹਨਾ, ਤੇ ਕੋਈ ਹਿਸਾਬ ਨਹੀਂ ਵੀ ਇਹ ਕਿਹੜੇ ਕੰਮ ਤੀਵੀਆਂ ਕਰਦੀਆਂ। ਉਹ ਵਿਆਹ ਇਹਦਾ ਘਰ ਪੱਟ ਦਿੱਤਾ, ਤਲਾਕ ਕਰਾਤਾ। ਇਹ ਸੋਹਣੀ ਨਹੀਂ, ਇਹ ਕਾਲੀ ਆ। ਅਗਲੇ ਨੌਂ ਲੱਖ ਰੁਪਈਆ ਤਲਾਕ ਦਾ ਮੰਗਦੇ ਆ।
ਹੂੰ।
ਜਾਂ ਇਹ ਉਹ ਤੀਵੀਂ ਲਿਆ ਦੇਵੇ, ਜਾਂ ਸਾਡੇ ਪੈਸੇ ਦੇ ਦੇਵੇ, ਜਾਂ ਆਪ ਆ ਜਾਵੇ।
ਤਲਾਕ ਅਜੇ ਹੋਇਆ ਨਹੀਂ ਤੁਹਾਡੇ ਮੁੰਡੇ ਦਾ?
ਨਹੀਂ ਜੀ, ਤਲਾਕ ਨਹੀਂ ਹੋਇਆ।
ਠੀਕ ਹੈ। ਤੇ ਇਸ ਸੰਬੰਧੀ ਹੁਣ ਫਿਰ
ਪੈਸੇ ਤਾਂ ਸਾਰੇ ਇਹ ਖਾ ਲਏ, ਤਲਾਕ ਦੇ ਕਿੱਥੋਂ ਭਰ ਦਈਏ?
ਠੀਕ ਹੈ।
ਹਾਂਜੀ।
ਤੇ ਇਸ ਸੰਬੰਧੀ ਹੁਣ ਤੁਸੀਂ ਕੋਈ ਦਰਖਾਸਤ ਵੀ ਦਿੱਤੀ ਆ?
ਹਾਂਜੀ, ਦਰਖਾਸਤ ਦਿੱਤੀ ਆ।
ਕਿੱਥੇ ਜੀ?
ਨੂਰ ਮਹਿਲ ਦਿੱਤੀ ਆ ਦਰਖਾਸਤ। ਅਸੀਂ ਸੱਤ ਅੱਠ ਗੇੜੇ ਮਾਰ ਹਟੇ ਆ। ਅਮਰੀਕ ਆ ਉਹ ਏਐਸਆਈ, ਉਹ ਸਾਡੀ ਕੋਈ ਸੁਣਦਾ ਨਹੀਂ। ਕੱਲ ਮੈਂ ਛੇ ਵਾਰੀ ਉਹਨੂੰ ਫੋਨ ਕੀਤਾ ਤਾਂ ਨਹੀਂ ਉਹਨੇ ਚੱਕਿਆ, ਪਰਸੋਂ ਚਾਰ ਵਾਰੀ ਕੀਤਾ ਤਾਂ ਨਹੀਂ ਚੱਕਿਆ। ਚੌਥ ਮੈਂ ਇੱਥੇ ਆਈ ਆ ਨੂਰ ਮਹਿਲ ਤਾਂ ਉਹ ਕਹਿੰਦਾ ਤੁਸੀਂ ਬਹਿ ਜਾਓ, ਮੈਂ ਘੰਟੇ ਤੱਕ ਨਾ ਆਇਆ। ਘੰਟਾ ਦੇਖ, ਦੋ ਘੰਟੇ ਦੇਖ, ਮੈਂ ਚਾਰ ਵਜੇ ਇੱਥੋਂ ਗਈ ਆ। ਹਾਂਜੀ।
ਐਸਐਚਓ ਨੂੰ ਨਹੀਂ ਮਿਲੇ ਤੁਸੀਂ?
ਨਹੀਂ ਜੀ, ਐਸਐਚਓ ਨੂੰ ਨਹੀਂ ਅਸੀਂ ਮਿਲੇ।
ਹੂੰ। ਤੇ ਕੀ ਹੁਣ ਤੁਸੀਂ ਫਿਰ ਕੀ ਚਾਹੁੰਦੇ, ਇਨਸਾਫ ਕੀ ਹੋਣਾ ਚਾਹੀਦਾ ਤੁਹਾਡੇ ਨਾਲ?
ਮੇਰੇ ਤੇ ਨਹੀਂ ਪਰਚਾ ਕਰਾਇਆ।
ਠੀਕ ਹੈ।
ਇਹਨੀ ਮੇਰੇ ਘਰ ਆਣ ਕੇ ਦਰ ਭੰਨੇ।
ਹੂੰ।
ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਇਹਦੀ ਮਾਂ ਤੇ ਵੀ ਹੋਣਾ ਚਾਹੀਦਾ, ਸਾਰੇ ਟੱਬਰ ਤੇ ਹੋਣੇ ਚਾਹੀਦੇ ਆ।
ਹੂੰ। ਹੂੰ।
ਸਾਡੀ ਇਹ ਮੰਗ ਆ।
ਠੀਕ ਆ।
ਹਾਂਜੀ।
ਹੋਰ ਕੋਈ ਗੱਲਬਾਤ ਤੁਸੀਂ ਕਰਨੀ ਜੀ?
ਹੈਲੋ।
ਹੈਲੋ ਭਰਾ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਭਰਾ, ਅਸੀਂ ਪਾਸਲੇ ਤੋਂ ਬੋਲਦੇ ਆ। ਸਾਡੀ ਅੱਠ ਦਿਨ ਹੋ ਗਏ ਇੱਥੇ ਦਰਖਾਸਤ ਆਈਆਂ ਨੂੰ, ਤਾਂ ਤੁਸੀਂ ਉਹਦੀ ਇਨਕੁਆਰੀ ਕਿਉਂ ਨਹੀਂ ਕਰਦੇ?
ਕਿਹੜੀ ਕਿਹੜੀ ਦਰਖਾਸਤ ਹੈ ਜੀ?
ਪਾਸਲੇ ਤੋਂ ਆ ਜੀ ਦੋ ਦਰਖਾਸਤਾਂ ਤੁਹਾਡੇ ਕੋਲ।
ਕੀ ਕੀ ਮਾਮਲਾ ਆ?
ਮਾਮਲਾ ਤਾਂ ਉਹ ਕੁੜੀ ਮੁੰਡੇ ਦਾ ਕੁ- ਲੜਾਈ ਝਗੜੇ ਦਾ।
ਕੁੜੀ ਮੁੰਡੇ ਦੇ ਲੜਾਈ ਝਗੜੇ ਦਾ?
ਹਾਂਜੀ, ਮੈਂ ਤੁਹਾਡੇ ਕੋਲ ਮੈਂ ਬਹੁਤ ਵਾਰੀ ਆ ਹਟੀ ਆ।
ਹਸਬੰਡ ਵਾਈਫ ਆਪਸ ਚ ਲੜਦਾ?
ਤੁਸੀਂ ਕਹਿੰਦੇ ਸੀ ਵੀ ਤੁਸੀਂ ਪਾਗਲਾਂ ਵਾਂਗੂ ਤੁਰੇ ਫਿਰਦੇ ਆ। ਹੁਣ ਤੁਹਾਡੇ ਕੋਲ ਅੱਠ ਦਿਨ ਹੋ ਗਏ ਦਰਖਾਸਤਾਂ ਆਈਆਂ ਨੂੰ, ਦੱਸੋ ਵੀ ਉਹਨਾਂ ਦਾ ਕੀ ਬਣਦਾ?
ਤੁਸੀਂ ਕੌਣ ਬੋਲ ਰਹੇ ਆ?
ਅਸੀਂ ਪਾਸਲੇ ਤੋਂ ਬੋਲਦੇ ਆ ਜੀ, ਮੈਂ ਬਲਬੀਰ ਕੌਰ।
ਹੋਲਡ ਕਰੋ ਜੀ, ਹੋਲਡ ਕਰੋ। ਪਹਿਲੇ ਮੁਨਸ਼ੀ ਨਾਲ ਗੱਲ ਕਰੋ, ਪਹਿਲੇ ਮੁਨਸ਼ੀ ਨਾਲ ਗੱਲ ਕਰੀਦੀ ਵੀ ਮੇਰੀ ਦਰਖਾਸਤ ਕਿਹਨੂੰ ਮਾਰਕ ਹੋਈ।
ਹਾਂਜੀ, ਮੋਨਸ਼ੀ ਕੋਲ ਵੀ ਮੈਂ ਪਰਸੋਂ ਆਈ ਸੀ ਤੇ ਅਮਰੀਕ ਕੋਲ ਆ ਦਰਖਾਸਤ ਜੀ, ਉਹ ਅਮਰੀਕ ਕੋਈ ਨਹੀਂ ਸੁਣਦਾ।
ਠੀਕ ਹੈ ਜੀ? ਨਹੀਂ ਅਮਰੀਕ ਸੁਣਦਾ, ਕਿਸੇ ਹੋਰ ਦੀ ਡਿਊਟੀ ਲਾਉਂਦੇ ਬੀਬੀ।
ਕਦੋਂ ਨੂੰ ਲੱਗ- ਅਹ ਸੁਣਵਾਈ ਹੋਊਗੀ ਭਰਾ?
ਉਹ ਬੀਬੀ, ਇੱਥੇ ਪਾਕਿਸਤਾਨ ਇੰਡੀਆ ਦੀ ਜੰਗ ਹੋਣ ਦੀ ਤਿਆਰੀ ਆ, ਤੈਨੂੰ ਸੁਣਵਾਈ ਨਹੀਂ। ਜਦੋਂ ਸਾਡੇ ਕੋਲ ਫਰੀ ਹੋਏ ਆਪੇ ਤੁਹਾਨੂੰ ਬੁਲਾ ਲੈਣਾ।
ਤੁਸੀਂ ਤਾਂ ਬੁਲਾ ਲਓਗੇ, ਅਗਲਾ ਸਾਨੂੰ ਮਾਰ ਜਾਣਗੇ ਤਾਂ ਸਾਡੇ ਘਰਦਿਆਂ ਨੇ, ਮੇਰੇ ਨਿਆਣਿਆਂ ਨੇ ਕਿੱਥੋਂ ਲੈਣੀ ਆ? ਮੇਰੀ ਪੋਤੀ ਰੀਣ ਗਿਆ, ਮੈਂ- ਉਹ ਤਾਂ ਰੁਲ ਗਿਆ ਨਾ, ਨਾ ਉਹਦਾ ਮਾਂ ਆ ਨਾ ਉਹਦਾ ਪੇ ਆ।
ਕੌਣ ਕੌਣ ਰਲ ਗਿਆ?
ਉਹ ਜਦੋਂ ਸਾਡੀਆਂ ਆਣ ਕੇ ਉਹਨੇ ਗਰਿੱਲਾਂ ਭੰਨੀਆਂ, ਵੀਡੀਓ ਤੁਹਾਨੂੰ ਦਿਖਾਲ ਕੇ ਗਏ ਆ, ਸਭ ਕੁਝ ਕਰਕੇ ਗਏ ਆ, ਤੁਸੀਂ ਇਨਕੁਆਰੀ ਤਾਂ ਕੋਈ ਕਰਦੇ ਨਹੀਂ।
ਜਿਹੜੀ ਉਹ ਅੱਡੀ ਤੋਂ ਕੁੜੀ ਆਈ ਹੁਆ?
ਹਾਂਜੀ।
ਕੌਣ ਲਿਆਇਆ ਉਹਨੂੰ?
ਉਹਦੀ ਆਪ ਗਈ ਉਹ ਆਪਣੇ ਪਿੰਡ।
ਉਹ ਨਹੀਂ ਨਹੀਂ, ਉਹਨੂੰ ਲੈ ਕੇ ਕੌਣ ਆਇਆ ਅੱਡੀ ਤੋਂ?
ਲੈ ਕੇ ਉਹ ਮੇਰੇ ਮੁੰਡੇ ਦੇ ਮਗਰ ਗਈ ਸੀ ਦੁਬਈ ਨੂੰ ਜੀ, ਉਹਦੇ ਪਾਸਲੇ ਸਹੁਰੇ ਆ, ਸਹੁਰਿਆਂ ਤੋਂ ਨਜ਼ਾਰੀ ਲਾਈ ਉਹ ਸੀ ਮੇਰੇ ਮੁੰਡੇ ਨਾਲ।
ਹਾਂ।
ਹਾਂਜੀ।
ਫਿਰ ਤੇ ਗਲਤੀ ਤਾਂ ਤੇਰੇ ਮੁੰਡੇ ਦੀ ਹੈ, ਜਿਹੜਾ ਉਹ ਭਲਾ ਬਿਨਾਂ ਵਿਆਹ ਤੋਂ ਉਹਨੂੰ ਲੈ ਆ।
ਉਹ ਨਹੀਂ ਜੀ ਲੈ ਕੇ ਆਇਆ, ਉਹ ਮਗਰ ਗਈ ਸੀ ਉਹਦੇ ਦੁਬਈ ਵਿੱਚ।
ਉਹ ਉਂਗਲ ਥੋੜੀ ਫੜ ਕੇ ਚਲ ਗਈ ਉਹ।
ਉਹ ਭਰਾ ਮੇਰੇ ਆ, ਉਹ ਦੁਬਈ ਚ ਗਈ ਆ, ਉਹਦੇ ਮਗਰ ਗਈ ਆ।
ਕੋਈ ਗੱਲ ਨੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਰਖਾਸਤ ਤੁਹਾਡੀ ਕਿਸੇ ਹੋਰ ਨੂੰ ਮਾਰਕ ਕਰ ਦਿੰਦਾ। ਹੋਰ ਦੱਸੋ।
ਠੀਕ ਆ।
ਅਹ ਭਾਜੀ, ਆਪਣਾ ਕੀ ਨਾਂ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਡੈਡੀ ਦਾ ਨਾਮ ਸੁਰਜੀਤ ਸਿੰਘ ਹੈ, ਬੀਪੀਓ ਪਾਸਲਾ ਜੀ।
ਠੀਕ ਹੈ। ਅੱਛਾ, ਇੱਕ ਨਾ
ਨੀਰਜਾ ਰਾਣੀ ਦੇ ਨਾਲ।
ਸੁਣੋ ਮੇਰੀ ਗੱਲ, ਅਹ ਤੁਹਾਡੇ ਮਾਤਾ ਜੀ ਨੇ ਇੱਕ ਬਿਆਨ ਦਿੱਤੇ ਆ ਵੀ ਉਹਨਾਂ ਤੇ ਕੋਈ ਪਰਚਾ ਹੋਇਆ ਹੈਗਾ ਤੇ ਉਹਨਾਂ ਦੇ ਉਹਨਾਂ ਦੇ ਉੱਤੇ ਕਿਸੇ ਨੇ ਹਮਲਾ ਕਰਨ ਦੀ ਕੋਸ਼ਿਸ਼ ਵੀ ਕੀਤੀ ਆ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਕੀ ਗੱਲਬਾਤ ਹੈ ਅਸਲੀ?
ਇਹ ਜੀ ਇਹ ਹੈ ਨਾ ਨੀਰਜਾ ਰਾਣੀ ਜਿੱਦਾਂ ਮੇਰੇ ਨਾਲ ਦੋ ਹਜ਼ਾਰ ਇੱਕੀ ਤੋਂ ਰਹਿੰਦੀ ਹੈ ਜੀ, ਤਕਰੀਬਨ ਤਕਰੀਬਨ ਅਕਤੂਬਰ ਦੋ ਹਜ਼ਾਰ ਇੱਕੀ ਤੋਂ ਮੇਰੇ ਨਾਲ ਫੇਸਬੁੱਕ ਦੇ ਮਾਧਿਅਮ ਰਾਹੀਂ ਸੈੱਟ ਹੋਈ ਸੀਗੀ ਜੀ ਇਹ।
ਹੂੰ।
ਤੇ ਇਹਦੇ ਨਾਲ ਮੇਰੀ ਕਾਫੀ ਗੱਲਬਾਤ ਹੁੰਦੀ ਰਹਿੰਦੀ ਸੀਗੀ ਤੇ ਫੋਨ ਤੇ ਵੀ ਗੱਲ ਹੁੰਦੀ ਸੀਗੀ ਡੇਲੀ, ਰੋਜ਼ ਹੀ, ਯਾਨੀ ਕਿ ਵੀ ਅੱਠ ਅੱਠ ਦਸ ਦਸ ਘੰਟੇ ਮੇਰੇ ਨਾਲ ਫੋਨ ਤੇ ਗੱਲ ਕਰਦੀ ਹੁੰਦੀ ਸੀਗੀ ਇਹ।
ਠੀਕ ਹੈ।
ਦੋ ਹਜ਼ਾਰ ਇੱਕੀ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਜੀ ਇਹ ਮੇਰੇ ਨਾਲ ਫੋਨ ਤੇ ਗੱਲ ਕਰਦੀ ਹੁੰਦੀ ਸੀ। ਦੋ ਹਜ਼ਾਰ ਬਾਈ ਦੇ ਵਿੱਚ ਮੈਂ ਇੰਡੀਆ ਆਇਆ ਸੀਗਾ, ਦੋ ਹਜ਼ਾਰ ਬਾਈ ਦੇ ਵਿੱਚ ਇੰਡੀਆ ਆ ਕੇ ਇਹ ਮੈਨੂੰ ਮਿਲੀ ਆ ਤੇ ਆਪਾਂ ਘੁੰਮਦੇ ਵੀ ਰਹੇ ਆ ਜੀ।
ਹੂੰ।
ਵੀ ਜਿੱਦਾਂ ਕਦੀ ਕਿਤੇ ਜਾਣਾ, ਕਦੀ ਕਿਤੇ ਜਾਣਾ, ਤੇ ਮੈਂ ਇਹਨੂੰ ਲੈ ਕੇ ਵੀ ਜਾਂਦਾ ਰਿਹਾ। ਤੇ ਬਾਅਦ ਚ ਮੈਂ ਦੁਬਈ ਵਾਪਸ ਆ ਗਿਆ ਤੇ ਦੁਬਈ ਵਾਪਸ ਆਉਣ ਤੋਂ ਬਾਅਦ ਚ ਇਹ ਯਾਨੀ ਕਿ ਵੀ ਇਹਦੀ ਮੇਰੇ ਨਾਲ ਜ਼ਿਆਦਾ ਗੂੜੀ ਜਾਣ ਪਛਾਣ ਵੀ ਹੋ ਗਿਆ ਸੀ, ਫਰੈਂਡ ਸਰਕਲ ਹੋ ਗਿਆ ਸੀਗਾ ਮੇਰਾ ਇਹਦੇ ਨਾਲ।
ਹੂੰ।
ਤੇ ਇਹ ਮੈਨੂੰ ਕਹਿੰਦੀ ਵੀ ਜਾਂ ਤਾਂ ਤੂੰ ਇੰਡੀਆ ਆ ਜਾ ਵੀ ਜਾਂ ਫਿਰ ਮੈਨੂੰ ਬਾਹਰ ਬੁਲਾ ਲਾ। ਠੀਕ ਹੈ ਜੀ। ਫਿਰ ਇਹ ਜਿੱਦਾਂ ਹਨਾ ਇਹਦੀ ਰਮਨ ਰਮਨਦੀਪ ਕੌਰ ਆ, ਇਹਦੀ ਭਾਬੀ ਆ, ਯਾਨੀ ਕਿ ਇਹਦੇ ਭਰਾ ਤਲਵਿੰਦਰ ਸਿੰਘ, ਤਲਵਿੰਦਰ ਕੁਮਾਰ, ਪਤਾ ਨਹੀਂ ਉਹਦਾ ਕੀ ਨਾਮ ਆ, ਉਹਦੀ ਘਰ ਵਾਲੀ ਆ। ਤੇ ਉਹਦੀ ਘਰ ਵਾਲੀ ਨੇ ਇਹਦਾ ਵੀਜ਼ਾ ਕਢਾ ਕੇ ਦਿੱਤਾ ਜੀ ਦੋ ਹਜ਼ਾਰ ਤੇਈ ਦੇ ਵਿੱਚ। ਪੱਚੀ ਦਸੰਬਰ ਦੋ ਹਜ਼ਾਰ ਤੇਈ ਨੂੰ ਇਹ ਦੁਬਈ ਆਈ ਆ। ਮੈਂ ਇਹਨੂੰ ਦੁਬਈ ਏਅਰਪੋਰਟ ਤੋਂ ਲੈ ਕੇ ਆਇਆ ਜੀ, ਮੇਰੇ ਕੋਲ ਫੋਟੋਆਂ ਵੀ ਸਾਰੀਆਂ ਹੀ ਆ। ਤੇ ਜਿੱਥੇ ਇਹਨੇ ਕੰਮ ਕਰਨ ਜਾਣਾ ਸੀ ਉਸ ਘਰੇ ਮੈਂ ਇਹਨੂੰ ਛੱਡ ਕੇ ਵੀ ਆਇਆ ਜੀ। ਇਹਦਾ ਖਰਚਾ ਵੀ ਕੀਤਾ ਸਾਰਾ ਮੈਂ ਦੁਬਈ ਦੇ ਵਿੱਚ, ਜਿੱਦਾਂ ਵੀ ਇਹਨੇ ਉੱਥੇ ਦੋ ਮਹੀਨੇ ਕੰਮ ਕੀਤਾ ਤੇ ਦੋ ਮਹੀਨੇ ਮੇਰੇ ਖਰਚੇ ਦੇ ਉੱਤੇ ਦੁਬਈ ਦੇ ਵਿੱਚ ਰਹੀ ਸੀਗੀ ਇਹ।
ਹੂੰ।
ਇਹਨੂੰ ਮੈਂ ਸੋਨਾਪੁਰ ਆ ਦੁਬਈ ਦੇ ਵਿੱਚ, ਸੋਨਾਪੁਰ ਦੇ ਵਿੱਚ ਕੈਂਪ ਦੇ ਵਿੱਚ ਰੱਖਿਆ ਸੀ, ਲੇਡੀਜ਼ ਕੈਂਪ ਦੇ ਵਿੱਚ। ਉੱਥੇ ਇਹਦਾ A ਤੋਂ ਲੈ ਕੇ Z ਤੱਕ ਖਰਚਾ ਮੈਂ ਕੀਤਾ ਸੀਗਾ ਜੀ ਦੋ ਮਹੀਨਿਆਂ ਦਾ। ਤੇ ਬਾਅਦ 'ਚ ਇਹਦਾ ਵੀਜ਼ਾ ਖਤਮ ਹੋ ਗਿਆ ਸੀ, ਇਹਦਾ ਮੈਂ ਇੱਕ ਵੀਜ਼ਾ ਲਵਾ ਕੇ ਦਿੱਤਾ ਸੀਗਾ ਜੀ। ਵੀਜ਼ਾ ਲਵਾਉਣ ਤੋਂ ਬਾਅਦ ਚ ਦੋ ਮਹੀਨੇ ਦਾ ਵੀਜ਼ਾ ਫੇਰ ਪੂਰਾ ਹੋ ਗਿਆ। ਫਿਰ ਇਹ ਮੈਨੂੰ ਕਹਿੰਦੀ ਕਹਿੰਦੀ ਵੀ ਤੂੰ ਇੰਡੀਆ ਦੇ ਵਿੱਚ ਮੇਰਾ ਕਿਤੇ ਜੁਗਾੜ ਕਰ, ਜਿੱਦਾਂ ਇਹਨੂੰ ਵੀ ਪਤਾ ਸੀ ਵੀ ਮੇਰਾ ਵਿਆਹ ਹੋਇਆ ਆ। ਤੇ ਇਹ ਜਦੋਂ ਦੁਬਈ ਆਈ ਆ, ਇਹਨੇ ਮੈਨੂੰ ਕਿਹਾ ਵੀ ਤੂੰ ਆਪਣੀ ਘਰ ਵਾਲੀ ਨੂੰ ਛੱਡ ਦੇ ਹੁਣ, ਵੀ ਮੈਂ ਆਪਣੇ ਘਰ ਵਾਲੇ ਨੂੰ ਤਾਂ ਛੱਡਤਾ। ਇਹਨੇ ਫਰਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਆਪਣੇ ਘਰ ਵਾਲੇ ਨੂੰ ਸ਼ਾਮ ਨੂੰ ਫੋਨ ਕੀਤਾ ਸੀਗਾ, ਮੈਂ ਕੋਲ ਬੈਠਾ ਸੀਗਾ, ਮੈਂ ਕੋਲ ਬੈਠ ਕੇ ਕਰਾਇਆ ਸੀਗਾ ਫੋਨ। ਇਹਨੇ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਕਿਹਾ,
ਹਾਂਜੀ।
ਇਹਨੇ ਇਹਨੇ ਆਪਣੇ ਘਰ ਵਾਲੇ ਨੂੰ ਫੋਨ ਕਰਕੇ ਕਿਹਾ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਵੀ ਮੈਂ ਸੁਰਿੰਦਰ ਸਿੰਘ ਦੇ ਨਾਲ ਰਹਿਣਾ, ਯਾਨੀ ਕਿ ਮੇਰੇ ਨਾਲ। ਤੇ ਇਹਨੇ ਜਦੋਂ ਫੋਨ ਕੀਤਾ ਤੇ ਆਪਾਂ ਸ਼ਾਰਜੇ ਦੇ ਵਿੱਚ ਸੀਗੇ ਉਸ ਟਾਈਮ, ਨਾਈਟ ਟਾਈਮ ਸ਼ਾਰਜੇ ਦੇ ਵਿੱਚ ਦੋਨੇ ਸੀਗੇ ਗੱਡੀ ਦੇ ਵਿੱਚ ਬੈਠੇ। ਇਹਨੇ ਫੋਨ ਕੀਤਾ ਤੇ ਫੋਨ ਕਰਾ ਕੇ ਫਿਰ ਮੈਂ ਇਹਦੇ ਕੋਲੋਂ ਆਪਣੇ ਕੈਂਪ ਦੇ ਵਿੱਚ ਆ ਗਿਆ ਸੋਨਾਪੁਰ।
ਅੱਛਾ ਸ਼੍ਰੀਮਾਨ ਜੀ, ਅਹ ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਵੀ ਵਿਆਹੇ ਆ, ਉਹ ਵੀ ਉਹ ਵੀ ਕੁੜੀ ਵੀ ਵਿਆਹੀ ਆ ਨਾ, ਕੁੜੀ ਆ ਜਾਂ ਬੀਬੀ ਆ ਜਾਂ ਜੋ ਵੀ ਹੈਗਾ ਨਾ, ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਇਹ ਗਲਤ ਕੰਮ ਕੀਤਾ ਸੀ ਰਿਲੇਸ਼ਨ ਬਣਾ ਕੇ?
ਤੇ ਹਾਂਜੀ।
ਤੁਹਾਨੂੰ ਲੱਗਦਾ ਨਹੀਂ ਵੀ ਤੁਸੀਂ ਇਹ ਗਲਤ ਸਟੈਪ ਲਿਆ ਸੀ ਦੋਹਾਂ ਜਣਿਆਂ ਨੇ, ਰਿਲੇਸ਼ਨ ਜਿਹੜਾ ਬਣਾਇਆ ਸੀ?
ਗਲਤ ਜਿੱਦਾਂ ਜੀ, ਇਹ ਇਹ ਮੇਰੇ ਨਾਲ ਫੇਸਬੁੱਕ ਤੇ ਸੈੱਟ ਹੋਈ ਸੀ ਕਿ ਮੈਂ ਇਹਨੂੰ ਸੈੱਟ ਨਹੀਂ ਸੀ ਕੀਤਾ। ਮੈਂ ਇਹਦੇ ਘਰ ਵਾਲੇ ਨੂੰ ਮੈਸੇਜ ਕਰਦਾ ਸੀਗਾ ਜੀ, ਉਹ ਸਾਡੇ ਪਿੰਡ ਦਾ ਸੀਗਾ ਜਿੱਦਾਂ, ਤੇ ਇਹ ਮੁੜ ਕੇ ਹਨਾ ਮੈਨੂੰ ਫੇਸਬੁੱਕ ਤੇ ਆਈ ਲਵ you ਵਾਲੀਆਂ ਗੁੱਡ ਮਾਰਨਿੰਗ ਵਗੈਰਾ ਭੇਜਣ ਲੱਗ ਗਈ। ਬਾਅਦ ਚ ਫੇਰ ਥੋੜੇ ਦਿਨਾਂ ਬਾਅਦ ਇਹਨੇ ਮੈਨੂੰ ਨੰਬਰ ਦੇ ਦਿੱਤਾ ਆਪਣਾ, ਤੇ ਇਹ ਮੇਰੇ ਨਾਲ ਫੋਨ ਤੇ ਗੱਲ ਕਰਨ ਲੱਗ ਗਈ।
ਅੱਛਾ ਚਲੋ ਅਹ, ਤੁਸੀਂ ਤੁਸੀਂ ਬਾਹਰ ਵੀ ਮੰਗਾ ਲਈ, ਅਹ, ਉਹਨੇ ਘੁੰਮ ਫਿਰ ਵੀ ਲਿਆ, ਹੁਣ ਕੀ ਗੱਲ ਹੋ ਗਈ, ਵਿਗੜ ਗਈ, ਹੁਣ ਪਰਚੇ ਕਿਉਂ ਹੋ ਗਏ?
ਫੋਨ ਤੇ ਗੱਲ ਹੁਣ ਜੀ ਮੈਂ ਤੁਹਾਨੂੰ ਦੱਸਦਾ ਜਿੱਦਾਂ ਹਨਾ, ਫੇਰ ਇਹ ਮੈਨੂੰ ਕਹਿੰਦੀ ਕਹਿੰਦੀ ਵੀ ਤੂੰ ਆਪਣੀ ਘਰ ਵਾਲੀ ਨੂੰ ਛੱਡ, ਤੇ ਮੈਂ ਆਪਣੀ ਘਰ ਵਾਲੀ ਨਾਲ ਲੜ ਪਿਆ। ਉਹ ਘਰ ਵਾਲੀ ਮੇਰੀ ਸਾਡੇ ਘਰੇ ਰਹਿੰਦੀ ਸੀਗੀ ਜਦੋਂ ਇਹ ਮੇਰੇ ਕੋਲ ਦੁਬਈ 'ਚ ਸੀਗੀ। ਮੈਂ ਆਪਣੀ ਘਰ ਵਾਲੀ ਨਾਲ ਲੜ ਕੇ ਆਪਣੀ ਘਰ ਵਾਲੀ ਘਰੋਂ ਭਜਾਈ ਇਹਦੇ ਮਗਰ ਲੱਗ ਕੇ ਜੀ।
ਹੂੰ।
ਉਹਦੇ ਨਾਲ ਮੇਰਾ ਡਿਵੋਰਸ ਹੋਇਆ ਤੇ ਮੈਂ ਪੰਦਰਾਂ ਅਪ੍ਰੈਲ ਨੂੰ ਇਹਦੀ ਟਿਕਟ ਕਰਾ ਕੇ ਦਿੱਤੀ ਆ ਇੰਡੀਗੋ ਦੀ। ਇੰਡੀਗੋ ਏਅਰਲਾਈਨ ਸੀਗੀ ਸ਼ਾਰਜੇ ਤੋਂ ਅੰਮ੍ਰਿਤਸਰ ਦੀ ਜੀ।
ਹੂੰ।
ਸ਼ਾਰਜੇ ਤੋਂ ਤਿੰਨ ਵਜੇ ਸ਼ਾਮ ਨੂੰ ਫਲਾਈਟ ਚੱਲੀ ਸੀਗੀ ਤੇ ਅੰਮ੍ਰਿਤਸਰ ਰਾਤ ਨੂੰ ਅੱਠ ਵਜੇ ਫਲਾਈਟ ਪਹੁੰਚੀ ਆ ਤੇ ਅੰਦਰੋਂ ਸਾਢੇ ਅੱਠ ਵਜੇ ਦੇ ਕਰੀਬ ਨਿਕਲੀ ਆ। ਉਹ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਆ ਜੀ ਤੇ।